ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਰੋਡੇ ਦੇ ਵਿੱਚ। ਰੋਡੇ ਪਿੰਡ ਨੂੰ ਜ਼ਿਲ੍ਹਾ ਮੋਗਾ ਲੱਗਦਾ ਵਾ ਮਿੱਤਰੋ, ਤੇ ਤਹਿਸੀਲ ਪੈਂਦੀ ਆ ਬਾਘਾ ਪੁਰਾਣਾ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਦੋ ਜਾਨਵਰ ਵਿਕਾਊ ਆ ਨੀਲੀ ਰਾਵੀ ਨਸਲ ਦੇ ਆ। ਮੈਂ ਚੌਥਾ ਸੂਆ ਸੂਈ ਆ, ਸੂਈ ਨੂੰ ਇੱਕ ਮਹੀਨਾ ਪੂਰਾ ਅੱਜ ਇਹਨੂੰ ਕਰਮ ਵਾਲੀ ਨੂੰ ਹੋ ਗਿਆ ਵਾ ਮਿੱਤਰੋ। ਦੁੱਧ ਇਹਦੇ ਥੱਲੇ ਕੰਡੇ ਵਾਲਾ ਗਿਆਰਾਂ ਕਿਲੋ ਹਾਇਨ ਹਾਜ਼ਰ ਨਾਜ਼ਰ ਆ। ਚਵਾਈ ਚਵਾਈ ਦੀ ਮੈਂਹ ਬਹੁਤ ਚੰਗੀ ਆ, ਲੇਵੇ ਭਾਂਡੇ ਵੱਲੋਂ ਪੂਰੀ ਪੱਧਰੀ ਸਮੱਧਰੀ ਆ। ਮਾਲਕ ਕਹਿੰਦੇ ਘਰੇ ਹੈ ਨਹੀਂ, ਤੋਰਨ ਦੇ ਵਿੱਚ ਥੋੜੀ ਜਿਹੀ ਦਿੱਕਤ ਆਊਗੀ, ਕਿਉਂਕਿ ਬਾਈ ਓਪਰੇ ਬੰਦੇ ਤੋਂ ਸਾਡੇ ਤੋਂ ਤਾਂ ਡਰੂਗੀ। ਤੇ ਮਾਲਕਾਂ ਨੇ ਕਹਿਤਾ ਵੀ ਐਂ ਬਣੀ ਦੀਆਂ ਵਿਖਾ ਦਿਓ ਵੀਡੀਓ ਇਹਨਾਂ ਦੀਆਂ, ਜਿਵੇਂ ਦੇ ਜਾਨਵਰ ਹੈਗੇ ਆਪੇ ਅਗਲਾ ਆ ਕੇ ਅਸੀਂ ਵੀਡੀਓ ਜਿਹੜੀ ਤੁਰਦੀ ਦੀ WhatsApp ਰਾਹੀਂ ਭੇਜ ਦਿਆਂਗੇ ਜੇ ਕਿਸੇ ਨੇ ਮੰਗੀ ਤਾਂ। ਰੇਟ ਇਹਦਾ ਪਚਾਸੀ ਹਜ਼ਾਰ ਰੁਪਈਆ ਵਾ। ਪੱਚੀ ਤੀਹ ਮੰਨ ਲਓ ਪੱਚੀ ਤੋਂ ਲੈ ਕੇ ਮਹੀਨਾ, ਯਾਨੀ ਕਿ ਪੱਚੀ ਤੀਹ ਦਿਨਾਂ ਦੀ ਇਹ ਸੂਈ ਆ। ਦੁੱਧ ਗਿਆਰਾਂ ਕਿਲੋ ਕੰਡੇ ਵਾਲਾ ਐਨ ਹਾਜ਼ਰ ਆ, ਤਿਆਰ ਆ ਕਰਮ ਵਾਲੀ ਦੇ ਥੱਲੇ। ਚੌਥਾ ਸੂਆ ਮਾਲਕਾਂ ਦੇ ਵੀ ਇਹ ਸੂਈ ਆ। ਪੂਛ ਇਹਦੀ ਜਿਹੜੀ ਦੂਜੇ ਕੁ ਸੂਏ ਦੇ ਵਿੱਚ ਇਹ ਟੁੱਟ ਗਈ ਸੀ ਮਿੱਤਰੋ ਬਾਈ ਹੁਣੀਆਂ ਦੇ, ਤੇ ਸਿੰਗਾ ਸੁੰਗਾ ਦੀ ਮੈਂਹ ਸੋਹਣੀ ਆ। ਕੱਟਾ ਇਹਦੇ ਮਗਰ ਆ, ਨੀਲੀ ਰਾਵੀ ਨਸਲ ਦਾ, ਪਿਓਰ ਕੁਆਲਿਟੀ ਦੇ ਵਿੱਚ। ਜਿਵੇਂ ਦੋਵੇਂ ਜਾਨਵਰ ਮੈਂਹ ਵੀ ਚੰਗੀ ਆ, ਕੱਟਾ ਵੀ ਚੰਗਾ ਵਾ। ਰੇਟ ਪਚਾਸੀ ਹਜ਼ਾਰ ਆ। ਫਿਰ ਮਿੱਤਰੋ ਨੀਲੀ ਰਾਵੀ ਨਸਲ ਆ, ਤੇ ਨੀਲੀ ਰਾਵੀ ਦੀ ਨਸਲ ਤੇ ਕਣਕ ਦੀ ਫਸਲ ਦਾ ਤੁਹਾਨੂੰ ਪਤਾ ਹਮੇਸ਼ਾ ਮੁੱਲ ਜ਼ਿਆਦਾ ਹੀ ਹੁੰਦਾ ਹੁੰਦਾ ਵਾ। ਇਹ ਦੋ ਚੀਜ਼ਾਂ ਜਿਹੜੀਆਂ ਆ ਗਈਆਂ ਮਿੱਤਰੋ। ਤੇ ਇੱਕ ਬਾਈ ਦੇ ਕੋਲੇ ਨੀਲੀ ਰਾਵੀ ਦੀ ਝੋਟੀ ਆ, ਦੋ ਦੰਦ ਅਸਰ, ਦੋ ਸਾਲ ਤੇ ਦੋ ਮਹੀਨੇ ਤੇ ਬਾਈਆਂ ਦਾ ਵੀ ਪੱਚੀ ਛੱਬੀ ਦਿਨ ਦੀ ਇਹਦੀ ਉਮਰ ਆ। ਅਲਬਖਸ਼ ਦੇ ਸੀਮਨ ਦੀ ਇਹ ਕੱਟੀ। ਇਹਦਾ ਰੇਟ ਆ ਜਿਹੜਾ ਬਾਈ ਤੁਹਾਡੇ ਨਾਲ ਫੋਨ ਦੇ ਉੱਤੇ ਤੈਅ ਕਰ ਲਊਗਾ। ਬਾਈਆਂ ਦਾ ਹੀ ਮੈਂ ਮੁੰਡੇ ਨਾਲ ਰਾਇ ਕਰਕੇ ਤੇ ਫਿਰ ਮੈਂ ਦੱਸ ਦੂੰਗਾ ਫੋਨ ਦੇ ਉੱਤੇ ਵੀ ਆਪਾਂ ਕਿੰਨੇ ਦੀ ਵੇਚਣੀ ਆ। ਤੇ ਮੈਂਹ ਇਹਦੇ ਬਾਰੇ ਬਈ ਮੈਂ ਬਾਈਆਂ ਨੂੰ ਸਮਝਾਤਾ ਸੀਗਾ, ਬਾਈ ਹੁਣੀ ਲੱਖ ਮੰਗਦੇ, ਮੈਂ ਕਿਹਾ ਵੀ ਨਹੀਂ ਵਿਕਣੀ ਭਰਾਵੋ, ਲੱਖ ਲੁੱਖ ਦੇ ਵਿੱਚ ਅਗਲਾ ਹੁਣ ਝੋਟੀ ਭਾਲਦਾ ਬਈ ਮਹੀਆਂ ਦੇ ਵਿੱਚ ਆ। ਬਾਕੀ ਕੋਈ ਗੱਲ ਨਹੀਂ, ਮਾਣ ਤਾਣ ਬਾਈਆਂ ਦਾ ਹੀ ਹੋਰ ਵੀ ਕਰ ਦਿਆਂਗੇ। ਪਚਾਸੀ ਹਜ਼ਾਰ ਦੇ ਵਿੱਚੋਂ ਤੁਹਾਡਾ ਸੌਦਾ ਤੈਅ ਹੋ ਜਾਊਗਾ ਜਦੋਂ ਜਿਵੇਂ ਕੋਈ ਭਰਾ ਗੱਲ ਕਰੂਗਾ, ਜਿਵੇਂ ਕੋਈ ਮਿਲੂਗਾ। ਬਾਕੀ ਗੱਲਬਾਤ ਲਈ ਨੰਬਰ ਮੈਂ ਬਾਈ ਦਾ ਸਕਰੀਨ ਦੇ ਉੱਤੇ ਚਲਾ ਦੂੰਗਾ। ਰੋਡੇ ਪਿੰਡ ਦੇ ਵਿੱਚ ਜਾਨਵਰ ਖੜੇ ਹੋਏ ਆ ਤੇ ਰੋਡੇ ਪਿੰਡ ਜ਼ਿਲ੍ਹੇ ਮੋਗੇ ਦਾ ਮਾਨਮੱਤਾ ਨਗਰ ਆ। ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।